ਸਤਿ ਸ਼੍ਰੀ ਅਕਾਲ, ANB News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਪ੍ਰੀਤ ਸਿੰਘ ਚੱਠਾ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕੇਂਦਰ ਦੇ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਦਾ ਸੰਘਰਸ਼ ਜਾਰੀ ਹੈ, ਉੱਥੇ ਇੱਕ ਮਹੀਨੇ ਤੋਂ ਬਾਅਦ ਵੀ ਮਾਲ ਗੱਡੀਆਂ ਚਲਾਉਣ ਨੂੰ ਲੈ ਕੇ ਰੇੜਕਾ ਬਰਕਰਾਰ ਹੈ। ਹੁਣ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹੁੰਚ ਚੁੱਕਿਆ ਹੈ। ਸੋ ਮੰਗਲਵਾਰ ਨੂੰ ਹੋਈ ਸੁਣਵਾਈ ਦੇ ਦੌਰਾਨ ਕੇਂਦਰ ਸਰਕਾਰ ਦੇ ਵੱਲੋਂ ਐਡੀਸ਼ਨਲ ਸਾਲੀਸੀਟਰ ਜਨਰਲ ਨੇ ਪੇਸ਼ ਹੋ ਕੇ ਜਾਣਕਾਰੀ ਦਿੱਤੀ ਸੀ ਕਿ ਕੇਂਦਰ ਅਤੇ ਰੇਲਵੇ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਮਾਲ ਗੱਡੀਆਂ ਦੇ ਨਾਲ ਯਾਤਰੀ ਰੇਲ ਗੱਡੀਆਂ ਵੀ ਚਲਾਈਆਂ ਜਾਣ। ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਨੇ ਜੇਕਰ ਇਹ ਵਿਸ਼ਵਾਸ ਦਿਵਾਉਂਦੀ ਹੈ ਤਾਂ ਕਿ ਸਾਰੇ ਟਰੈਕ ਨੇ ਜਿਹੜੇ ਉਹ ਰੇਲਵੇ ਸਟੇਸ਼ਨ ਨੂੰ ਪ੍ਰਦਰਸ਼ਨਕਾਰੀ ਖਾਲੀ ਕਰ ਦੇਣਗੇ ਤਾਂ ਟ੍ਰੇਨਾਂ ਨੂੰ ਚਲਾਇਆ ਜਾ ਸਕਦਾ ਹੈ। ਸੋ ਪੰਜਾਬ ਦੇ ਵਿੱਚ ਕੇਂਦਰ ਦੇ ਖੇਤੀ ਕਾਨੂੰਨਾਂ ਦੇ ਖਿਲਾਫ ਲਗਾਤਾਰ ਕਿਸਾਨ ਨੇ ਜਿਹੜੇ ਉਹ ਰੇਲਵੇ ਟਰੈਕ, ਸ਼ਾਪਿੰਗ ਮਾਲ ਤੋਂ ਇਲਾਵਾ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਕਿਸਾਨਾਂ ਦੀ ਕੋਈ ਸੁਣਵਾਈ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਦੱਸ ਦਈਏ ਕਿ ਮਾਲ ਗੱਡੀਆਂ ਚਲਾਉਣ ਦੇ ਮਸਲੇ ਨੂੰ ਵੀ ਹੁਣ ਲੈ ਕੇ ਜਿਹੜਾ ਰੇੜਕਾ ਉਹ ਬਰਕਰਾਰ ਹੈ। ਸੋ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚਿਆ। ਮੰਗਲਵਾਰ ਨੂੰ ਸੁਣਵਾਈ ਹੋਈ, ਜਿਸ ਦੇ ਦੌਰਾਨ ਕੇਂਦਰ ਸਰਕਾਰ ਦੇ ਵੱਲੋਂ ਐਡੀਸ਼ਨਲ ਸਾਲੀਸੀਟਰ ਜਨਰਲ ਨੇ ਪੇਸ਼ ਹੋ ਕੇ ਜਾਣਕਾਰੀ ਦਿੱਤੀ ਕਿ ਕੇਂਦਰ ਅਤੇ ਰੇਲਵੇ ਚਾਹੁੰਦਾ ਕਿ ਜੇਕਰ ਪੰਜਾਬ ਦੇ ਵਿੱਚ ਮਾਲ ਗੱਡੀਆਂ ਦੇ ਨਾਲ ਯਾਤਰੀ ਗੱਡੀਆਂ ਚਲਾਈਆਂ ਜਾਣ ਤਾਂ ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਨੇ ਜੇਕਰ ਇਹ ਵਿਸ਼ਵਾਸ ਦਿਵਾਉਂਦੀ ਹੈ ਕਿ ਸਾਰੇ ਰੇਲਵੇ ਟਰੈਕ ਨੇ ਜਿਹੜੇ ਜਾਂ ਰੇਲਵੇ ਸਟੇਸ਼ਨ ਨੇ ਉਹ ਪ੍ਰਦਰਸ਼ਨਕਾਰੀ ਖਾਲੀ ਕਰ ਦਿੰਦੇ ਨੇ ਤਾਂ ਟ੍ਰੇਨਾਂ ਨੂੰ ਸੁਰੱਖਿਆ ਉਪਲਬਧ ਕਰਵਾਈ ਜਾਵੇ, ਤਾਂ ਉਸ ਤੋਂ ਬਾਅਦ ਨੇ ਜਿਹੜੀਆਂ ਮਾਲ ਗੱਡੀਆਂ ਚਲਾਈਆਂ ਜਾ ਸਕਦੀਆਂ ਨੇ। ਸੋ ਕੇਂਦਰ ਉਸ ਤੋਂ ਬਾਅਦ 24 ਘੰਟੇ ਵਿੱਚ ਪ੍ਰਦੇਸ਼ ਦੇ ਵਿੱਚ ਰੇਲ ਸੇਵਾਵਾਂ ਬਹਾਲ ਕਰਨ ਨੂੰ ਤਿਆਰ ਹੈ। ਇਹ ਗੱਲ ਕੇਂਦਰ ਦੇ ਜਿਹੜਾ ਸਾਲੀਸੀਟਰ ਜਨਰਲ ਹੈ ਉਸਨੇ ਪੇਸ਼ ਹੋ ਕੇ ਹਾਈ ਕੋਰਟ ਦੇ ਵਿੱਚ ਜਾਣਕਾਰੀ ਦਿੱਤੀ ਹੈ। ਸੋ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਅੰਦੋਲਨਕਾਰੀ ਕਿਸਾਨਾਂ ਨੂੰ ਰੇਲਵੇ ਟਰੈਕ ਖਾਲੀ ਕਰਨ ਦੀ ਅਪੀਲ ਕੀਤੀ ਗਈ ਸੀ, ਜਿਸ ਦੇ ਉੱਤੇ ਕਿਸਾਨਾਂ ਨੇ ਸਿਰਫ ਮਾਲ ਗੱਡੀਆਂ ਨਾ ਰੋਕਣ ਦਾ ਫੈਸਲਾ ਲਿਆ ਸੀ, ਪਰ ਉਸ ਤੋਂ ਬਾਅਦ ਵੀ ਫਿਰ ਕੇਂਦਰ ਦੇ ਵੱਲੋਂ ਮਾਲ ਗੱਡੀਆਂ ਨੇ ਜਿਹੜੀਆਂ ਪੰਜਾਬ ਵਿੱਚ ਬੰਦ ਕਰ ਦਿੱਤੀਆਂ ਗਈਆਂ। ਸੋ ਇਹ ਜਿਹੜਾ ਕੇਂਦਰ ਸਰਕਾਰ ਨੇ ਫੈਸਲਾ ਲਿਆ ਸੀਗਾ ਉਹ 12 ਨਵੰਬਰ ਤੱਕ ਮਾਲ ਗੱਡੀਆਂ ਨੇ ਜਿਹੜੀਆਂ ਉਹ ਰੋਕਣ ਦਾ ਫੈਸਲਾ ਲਿਆ ਸੀ। ਉਸ ਦੇ ਚੱਲਦੇ ਹੁਣ ਜਿਹੜੇ ਕਿਸਾਨ ਨੇ ਉਹ ਰੇਲਵੇ ਟਰੈਕ ਦੇ ਉੱਤੇ ਨਹੀਂ ਬਲਕਿ ਰੇਲਵੇ ਪਲੇਟਫਾਰਮਾਂ ਤੇ ਬੈਠੇ ਨੇ, ਲਗਾਤਾਰ ਆਪਣਾ ਪ੍ਰਦਰਸ਼ਨ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਉਹ ਮਾਲ ਗੱਡੀਆਂ ਨੇ ਜਿਹੜੀਆਂ ਉਹਨਾਂ ਨੂੰ ਨਹੀਂ ਰੋਕਣਗੇ, ਸਿਰਫ ਕਿਸਾਨਾਂ ਦੇ ਵੱਲੋਂ ਯਾਤਰੀ ਰੇਲ ਗੱਡੀਆਂ ਰੋਕੀਆਂ ਜਾਣਗੀਆਂ, ਕਿਉਂਕਿ ਦੂਜੇ ਸੂਬਿਆਂ ਦੇ ਵਿੱਚ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਸਮਾਨ ਆਉਂਦਾ ਹੈ ਰੇਹ ਵਗੈਰਾ ਆਉਂਦਾ ਹੈ, ਕੋਲਾ ਆਉਂਦਾ, ਇਸ ਤਰ੍ਹਾਂ ਦਾ ਸਮਾਨ ਆਉਂਦਾ ਹੈ। ਉਸ ਦੇ ਚੱਲਦੇ ਜਿਹੜੇ ਕਿਸਾਨ ਨੇ ਉਹਨਾਂ ਨੇ ਜਿਹੜੀਆਂ ਮਾਲ ਗੱਡੀਆਂ ਨੇ ਉਹਨਾਂ ਨੂੰ ਨਾ ਰੋਕਣ ਦਾ ਫੈਸਲਾ ਲਿਆ ਸੀ, ਪਰ ਕੇਂਦਰ ਸਰਕਾਰ ਇਸ ਮਸਲੇ ਤੇ ਅੜੀ ਹੋਈ ਹੈ ਕਿ ਜੇਕਰ ਮਾਲ ਗੱਡੀਆਂ ਚਲਾਉਣਾ ਚਾਹੁੰਦੇ ਹੀ ਆ ਪੰਜਾਬ ਸਰਕਾਰ ਪੰਜਾਬ ਦੇ ਵਿੱਚ, ਤਾਂ ਉਸ ਦੇ ਨਾਲ ਯਾਤਰੀ ਰੇਲ ਗੱਡੀਆਂ ਵੀ ਚਲਾਈਆਂ ਜਾਣਗੀਆਂ। ਸੋ ਪੰਜਾਬ ਸਰਕਾਰ ਨੇ ਵੀ ਕਿਸਾਨਾਂ ਨੂੰ ਅਪੀਲ ਕੀਤੀ ਸੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਫੈਸਲਾ ਲਿਆ ਗਿਆ ਸੀਗਾ ਕਿ ਕਿਸਾਨ ਮਾਲ ਗੱਡੀਆਂ ਨਹੀਂ ਰੋਕਣਗੇ, ਸਿਰਫ ਯਾਤਰੀ ਗੱਡੀਆਂ ਹੀ ਰੋਕੀਆਂ ਜਾਣਗੀਆਂ, ਉਹ ਵੀ ਕੇਂਦਰ ਸਰਕਾਰ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਦੇ ਜਿਹੜਾ ਕਰ ਰਹੇ ਨੇ ਉਸ ਦੇ ਦੌਰਾਨ, ਕਿਉਂਕਿ ਲਗਾਤਾਰ ਜਿਹੜੇ ਖੇਤੀ ਕਾਨੂੰਨ ਨੇ ਉਹਨਾਂ ਦਾ ਕਿਸਾਨ ਵਿਰੋਧ ਕਰਦੇ ਆ ਰਹੇ ਨੇ ਤੇ ਖੇਤੀ ਕਾਨੂੰਨ ਨੂੰ ਰੱਦ ਕਰਨ ਦੀ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਕਿਸਾਨ ਇਸ ਮਸਲੇ ਤੇ ਅੜੇ ਹੋਏ ਨੇ ਕਿ ਜਿੰਨਾ ਚਿਰ ਕੇਂਦਰ ਖੇਤੀ ਕਾਨੂੰਨ ਵਾਪਸ ਨਹੀਂ ਲੈ ਲੈਂਦੀ ਜਾਂ ਰੱਦ ਨਹੀਂ ਕਰ ਦਿੰਦੀ, ਉਨੀ ਦੇਰ ਤੱਕ ਕਿਸਾਨ ਨੇ ਜਿਹੜੇ ਇਸ ਤਰ੍ਹਾਂ ਪ੍ਰੋਟੈਸਟ ਕਰਦੇ ਰਹਿਣਗੇ ਤੇ ਮਾਲ ਗੱਡੀਆਂ ਉਹ ਨਹੀਂ ਰੋਕਣਗੇ, ਯਾਤਰੀ ਗੱਡੀਆਂ ਨੂੰ ਉਹ ਨਹੀਂ ਲੰਘਣ ਦੇਣਗੇ। ਇਸ ਤਰ੍ਹਾਂ ਦੇ ਫੈਸਲੇ ਕਿਸਾਨ ਜਥੇਬੰਦੀਆਂ ਲੈਂਦੀਆਂ ਹੋਈਆਂ ਨਜ਼ਰ ਆ ਰਹੀਆਂ, ਜਿਸ ਦੇ ਝੰਡੇ ਥੱਲੇ ਵੱਖ-ਵੱਖ ਕਿਸਾਨ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਜਿਹੜਾ ਸਰਕਾਰ ਹੈ ਉਹ ਲਗਾਤਾਰ ਕੇਂਦਰ ਨੂੰ ਵੀ ਅਪੀਲ ਕਰਦੀ ਨਜ਼ਰ ਆ ਰਹੀ ਹੈ ਕਿ ਮਾਲ ਗੱਡੀਆਂ ਨੇ ਜਿਹੜੀਆਂ ਉਸ ਦੀ ਸੇਵਾ ਬਹਾਲ ਕੀਤੀ ਜਾਏ। ਸੋ ਬਟਾਲਾ ਤੋਂ ਸਾਡੇ ਪੱਤਰਕਾਰ ਨਿਤਿਨ ਲੂਥਰਾ ਲਾਈਵ ਜੁੜੇ ਹੋਏ ਨੇ। ਨਿਤਿਨ, ਲਗਾਤਾਰ ਕੇਂਦਰ ਸਰਕਾਰ ਹੈ ਜਿਹੜੀ ਉਹ ਇਸ ਮਸਲੇ ਤੇ ਅੜੀ ਹੋਈ ਹੈ ਕਿ ਮਾਲ ਗੱਡੀਆਂ ਪੰਜਾਬ ਦੇ ਵਿੱਚ ਨਹੀਂ ਚਲਾਈਆਂ ਜਾਣਗੀਆਂ, ਤੇ ਜਿਹੜੇ ਕਿਸਾਨ ਨੇ ਬਟਾਲਾ ਦੇ ਉਹ ਕੀ ਸੋਚਦੇ ਨੇ ਇਸ ਮੁੱਦੇ ਨੂੰ ਲੈ ਕੇ? ਨਿਤਿਨ, ਮੇਰੀ ਆਵਾਜ਼ ਪਹੁੰਚ ਰਹੀ ਤੁਹਾਡੇ ਤੱਕ?
ਹਾਂਜੀ ਗੁਰਪ੍ਰੀਤ, ਇੱਕ ਵਾਰੀ ਦੁਬਾਰਾ ਸਵਾਲ।
ਨਿਤਿਨ, ਮੈਂ ਜਾਣਨਾ ਚਾਹੁੰਦਾ ਕਿ ਕੇਂਦਰ ਸਰਕਾਰ ਆਪਣੇ ਮਸਲੇ ਤੇ ਅੜੀ ਹੋਈ ਹੈ ਕਿ ਪੰਜਾਬ ਦੇ ਵਿੱਚ ਮਾਲ ਗੱਡੀਆਂ ਨਹੀਂ ਚਲਾਈਆਂ ਜਾਣਗੀਆਂ, ਤੇ ਬਟਾਲਾ ਦੇ ਕਿਸਾਨ ਇਸ ਨੂੰ ਲੈ ਕੇ ਕੀ ਸੋਚਦੇ ਨੇ, ਕੀ ਪ੍ਰਤੀਕਰਮ ਹੈ ਉਹਨਾਂ ਦਾ?
ਗੁਰਪ੍ਰੀਤ, ਗੱਲ ਕੀਤੀ ਜਾਵੇ ਕਿਸਾਨਾਂ ਦੀ ਤੇ ਪਿਛਲੇ 42 ਦਿਨਾਂ ਤੋਂ ਕਿਸਾਨ ਜਿਹੜੇ ਨੇ ਪਹਿਲਾਂ ਪਟਰੀਆਂ ਤੇ ਬੈਠੇ ਹੋਏ ਸਨ, ਫਿਰ ਪਲੇਟਫਾਰਮ ਤੇ, ਅੱਜ ਕੱਲ੍ਹ ਰੇਲਵੇ ਸਟੇਸ਼ਨਾਂ ਦੇ ਵਿਹੜੇ 'ਚ ਬੈਠੇ ਹੋਏ ਨੇ। ਇੱਕ ਵਾਰੀ ਤਸਵੀਰਾਂ ਦਿਖਾ ਦਿੰਦੇ ਆ ਕਿ ਪਿਛਲੇ 42 ਦਿਨਾਂ ਤੋਂ ਕਿਸਾਨ ਜਿਹੜੇ ਨੇ ਇੱਥੇ ਬੈਠੇ ਹੋਏ ਨੇ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੇ।
ਬਾਹਰ ਨਿਕਲ ਗਏ ਸਟੇਸ਼ਨ ਦੇ ਵਿਹੜੇ ਦੇ ਵਿੱਚ 42 ਦਿਨ ਹੋ ਗਏ ਨੇ। ਇੱਕ ਪਾਸੇ ਕਿਸਾਨਾਂ ਨੇ ਜਿਹੜੀਆਂ ਮੰਗਾਂ ਮੰਨਦੇ ਹੋਏ ਰੇਲਵੇ ਟਰੈਕ ਵੀ ਖਾਲੀ ਕਰਤੇ, ਪਲੇਟਫਾਰਮ ਵੀ ਖਾਲੀ ਕਰਤੇ, ਲੇਕਿਨ ਜਿਹੜਾ ਵਿਹੜਾ ਵਾ ਸਟੇਸ਼ਨ ਦਾ ਉਹ ਅਜੇ ਕਿਸਾਨਾਂ ਨੇ ਮੱਲਿਆ ਹੋਇਆ। ਔਰ ਕਹਿਣਾ ਹੈ ਕਿਸਾਨਾਂ ਦਾ ਕਿ ਕੇਵਲ ਤੇ ਕੇਵਲ ਮਾਲ ਗੱਡੀਆਂ ਨੂੰ ਜਾਣ ਦੀ ਹੀ ਇਜਾਜ਼ਤ ਦਿੱਤੀ ਗਈ ਹੈ ਪੈਸੇਂਜਰ ਗੱਡੀ ਕੋਈ ਵੀ ਨਹੀਂ ਜਾ ਸਕਦੀ। ਕੱਲ ਕਿਸਾਨਾਂ ਵੱਲੋਂ ਜਿਹੜਾ ਵਾ ਇੱਕ ਮੀਟਿੰਗ ਸੱਦੀ ਗਈ ਹੈ ਚੰਡੀਗੜ੍ਹ ਦੇ ਵਿੱਚ, ਔਰ ਉਸ ਤੋਂ ਬਾਅਦ ਦਿੱਲੀ ਦਾ ਜਿਹੜਾ ਰੁਖ ਕਰਨਗੇ ਕਿਸਾਨ, ਜਿਹੜੀ ਕੇਂਦਰ ਦੀ ਸਰਕਾਰ ਵੱਲੋਂ ਮੀਟਿੰਗ ਬੁਲਾਈ ਗਈ ਹੈ ਉਸ ਦੇ ਵਿੱਚ ਹਿੱਸਾ ਲੈਣਗੇ। ਆਪਾਂ ਗੁਰਪ੍ਰੀਤ ਗੱਲ ਵੀ ਕਰਾਂਗੇ ਇੱਥੇ ਕਿਸਾਨਾਂ ਦੇ ਨਾਲ ਕਿ ਕੀ ਫੈਸਲਾ ਲਿਆ ਜਾ ਸਕਦਾ ਹੈ ਕੱਲ ਦੀ ਮੀਟਿੰਗ ਦੇ ਵਿੱਚ ਜਾਂ ਕੀ ਰੂਪਰੇਖਾ ਲਈ ਜਾ ਸਕਦੀ ਹੈ। ਕੀ ਨਾਮ ਹੈ ਜੀ?
ਕਸ਼ਮੀਰ ਸਿੰਘ ਤੁਗਲਵਾਲ ਜੀ।
ਕਸ਼ਮੀਰ ਜੀ, ਕੀ ਹੁਣ ਮੀਟਿੰਗਾਂ ਦੇ ਵਿੱਚ ਹੋਏਗਾ, ਕਿਉਂਕਿ ਕੱਲ ਮੀਟਿੰਗ ਰੱਖੀ ਗਈ ਕਿਸਾਨਾਂ ਵੱਲੋਂ, ਕੀ ਫੈਸਲਾ ਲਿਆ ਜਾ ਸਕਦਾ?
ਕੱਲ ਨੂੰ ਸਾਡੀ 31 ਜਥੇਬੰਦੀਆਂ ਦੀ ਮੀਟਿੰਗ ਆ ਜੀ। ਉਹ ਮੀਟਿੰਗ 'ਚ ਜੋ ਫੈਸਲਾ ਕਰਨਗੇ ਉਹਦੇ ਮੁਤਾਬਕ, ਫੈਸਲੇ ਦੇ ਮੁਤਾਬਕ ਦਿੱਲੀ ਨੂੰ ਜਾਣਗੇ।
ਕੀ ਫੈਸਲਾ ਹੋ ਸਕਦਾ? ਕਿਉਂ ਤੁਹਾਡੀਆਂ ਕੀ ਮੰਗਾਂ ਨੇ? ਜੇ ਉੱਥੇ ਮੰਨ ਲਓ ਤੁਸੀਂ 31 ਜਥੇਬੰਦੀਆਂ ਜਾਂਦੇ ਹੋ ਤੇ ਕੀ ਏਜੰਡਾ ਲੈ ਕੇ ਜਾ ਰਹੇ ਹੋ, ਕੀ ਖਾਸ ਗੱਲਬਾਤ ਹੋ ਸਕਦੀ ਹੈ?
ਸਾਡੀਆਂ ਤੇ ਜਿਹੜੀਆਂ ਮੁੱਖ ਮੰਗ ਵਾ ਸਾਡੀ ਉਹ ਆ ਵੀ ਜਿਹੜੇ ਤਿੰਨ ਕਾਨੂੰਨ ਆ ਜਿਹੜੇ ਇਹ ਵਾਪਸ ਕੀਤੇ ਜਾਣ, ਜਿਹੜੀ ਸਾਡੀ ਮੁੱਖ ਮੰਗ ਵਾ। ਤੇ ਇਹ ਕਰਕੇ ਬਾਕੀ ਜੋ ਜਥੇਬੰਦੀਆਂ ਦਾ ਫੈਸਲਾ ਵਾ, 31 ਜਥੇਬੰਦੀਆਂ ਪੰਜਾਬ ਦੀਆਂ ਬਣੀਆਂ, ਜੋ ਫੈਸਲਾ ਦੇਣਗੇ ਉਹਦੇ ਤੇ ਆਪਾਂ ਫੁੱਲ ਚੜਾਵਾਂਗੇ।
ਗੁਰਪ੍ਰੀਤ ਕਹਿ ਰਹੇ ਨੇ ਕਿ 31 ਜਥੇਬੰਦੀਆਂ ਕੱਲ ਫੈਸਲਾ ਕਰ ਸਕਦੀਆਂ ਨੇ, ਕੋਈ ਵੀ ਖਾਸ ਗੱਲਬਾਤ ਹੋਏਗੀ। ਹੋਰ ਗੱਲ ਕਰ ਲੈਂਦੇ ਆ, ਜਿਹੜੀਆਂ ਫੈਸਲੇ ਦੇ ਵਿੱਚ ਕਿਹੜਾ ਏਜੰਡਾ ਜਿਹੜਾ ਹੁਣ ਉਲੀਕਿਆ ਗਿਆ ਵਾ ਤੇ ਕਿਸ ਏਜੰਡੇ ਤੇ ਵਿਚਾਰ ਹੋ ਸਕਦੇ ਨੇ?
ਕੱਲ ਪੰਜਾਬ ਦੀਆਂ 31 ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋ ਰਹੀ ਆ। ਜਿਹੜਾ ਸੈਂਟਰ ਦੀ ਸਰਕਾਰ ਨੇ 13 ਤਰੀਕ ਨੂੰ ਗੱਲਬਾਤ ਦਾ ਸੱਦਾ ਦਿੱਤਾ, ਉਹਦੀ ਤਿਆਰੀ ਵਿੱਚ ਕੱਲ 31 ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋ ਰਹੀ ਆ। ਵੀ ਮੀਟਿੰਗ ਵਿੱਚ ਜਾਣਾ ਨਹੀਂ ਜਾਣਾ, ਸਾਡੀਆਂ 31 ਕਿਸਾਨ ਜਥੇਬੰਦੀਆਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਤਾਂ ਤੁਹਾਡੀ ਮੀਟਿੰਗ ਵਿੱਚ ਸ਼ਾਮਲ ਹੋਵਾਂਗੇ, ਸਭ ਤੋਂ ਪਹਿਲੋਂ ਜਿਹੜੀਆਂ ਮਾਲ ਗੱਡੀਆਂ ਹਨ ਉਹ ਸਾਰੇ ਪੰਜਾਬ ਦੇ ਵਿੱਚ ਦੁਬਾਰਾ ਚਾਲੂ ਕੀਤੀ ਜਾਣ, ਤਾਂ ਕਿ ਗੱਲਬਾਤ ਦਾ ਮਾਹੌਲ ਬਣ ਸਕੇ ਕਿ ਅਸੀਂ ਆਸ ਕਰੀਏ ਵੀ ਸੈਂਟਰ ਨੇ ਸਾਡੀ ਕੋਈ ਗੱਲ ਮੰਨੀ ਹੈ। ਇਸ ਕਰਕੇ ਸਾਡੀ ਇਹ ਮੰਗ ਹੈ ਕਿ ਮਾਲ ਗੱਡੀਆਂ ਗੱਲ ਕਰਨ ਤੋਂ ਪਹਿਲੋਂ ਮਾਲ ਗੱਡੀਆਂ ਪੰਜਾਬ ਦੇ ਵਿੱਚ ਦੁਬਾਰਾ ਚਾਲੂ ਕੀਤੀਆਂ ਜਾਣ।
ਗੁਰਪ੍ਰੀਤ, ਕਿਸਾਨਾਂ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਵੀ ਮੰਗ ਰੱਖ ਦਿੱਤੀ ਗਈ ਹੈ ਕਿ ਜਦ ਤੱਕ ਮਾਲ ਗੱਡੀਆਂ ਪੰਜਾਬ 'ਚ ਨਹੀਂ ਆਉਣਗੀਆਂ।
ਨਿਤਿਨ, ਬਿਹਾਰ ਦੇ ਵਿੱਚ ਐਨਡੀਏ ਦੀ ਸਰਕਾਰ ਇੱਕ ਵਾਰ ਫਿਰ ਤੋਂ ਸੱਤਾ ਦੇ ਵਿੱਚ ਆਈ ਹੈ, ਇਸ ਬਾਰੇ ਕਿਸਾਨ ਕੀ ਸੋਚਦੇ ਨੇ, ਕੀ ਵਿਚਾਰ ਨੇ ਕਿਸਾਨਾਂ ਦੇ?
ਆ ਬਿਲਕੁਲ ਗੁਰਪ੍ਰੀਤ, ਗੱਲ ਕਰ ਲੈਂਦੇ ਹਾਂ ਕਿਸਾਨਾਂ ਨਾਲ ਹੀ। ਇੱਕ ਵਾਰੀ ਫਿਰ ਐਨਡੀਏ ਦੀ ਸਰਕਾਰ, ਕਿਹਾ ਜਾ ਰਿਹਾ ਸੀ ਕਿ ਬੜਾ ਮੁਸ਼ਕਿਲ ਹੈ ਐਨਡੀਏ ਲਈ, ਲੇਕਿਨ ਫਿਰ ਬਿਹਾਰ ਦੇ ਵਿੱਚ ਸਰਕਾਰ ਬਣ ਗਈ, ਕੀ ਸਮਝਦੇ ਹੋ?
ਉਹ ਵੇਖੋ ਜੀ, ਹੇਰਾਫੇਰੀ ਕਰਦੇ ਆ। ਥੋੜੀ ਥੋੜੀ ਵੋਟਾਂ ਦੇ ਜਿਹੜੇ ਜਿੱਤੇ ਸੀ ਦੁਬਾਰਾ ਗਿਣਤੀ ਕਰਕੇ ਉਹਨਾਂ ਨੂੰ ਹਰਾ ਦਿੱਤਾ। ਹੇਰਾਫੇਰੀ ਕਰ ਰਹੀ ਹੈ ਸਰਕਾਰ, ਜਿਹੜੀ ਤਾਨਾਸ਼ਾਹੀ ਸਰਕਾਰ ਵਾ। ਇਹ ਜਿੰਨਾ ਚਿਰ ਬੈਲਟ ਪੇਪਰ ਤੇ ਇਲੈਕਸ਼ਨ ਨਹੀਂ ਹੋਊਗੀ ਓਨਾ ਚਿਰ ਇਹਨਾਂ ਨੇ ਬਟਨ ਵਾਲਾ ਕੰਮ ਜਿਹੜਾ ਇਹਨਾਂ ਇਲੈਕਟ੍ਰੋਨਿਕ ਕੰਮ ਵਾ ਇਹਨਾਂ ਆਪਣੇ ਹੱਥ 'ਚ ਲਿਆ ਵਾ। ਇਹ ਬਦੋ ਬਦੀ ਉਹ ਕੰਮ ਸੈੱਟ ਕਰਕੇ ਤੇ ਜਿੱਤ ਜਾਂਦੇ।
ਕੀ ਕਹਿਣਾ ਚਾਹੋਗੇ ਜੀ, ਬਿਹਾਰ ਦੇ ਵਿੱਚ ਸਰਕਾਰ ਫਿਰ ਐਨਡੀਏ?
ਬਿਹਾਰ ਦੀਆਂ ਚੋਣਾਂ ਦੇ ਸੰਬੰਧ ਵਿੱਚ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਬਿਹਾਰ ਵਿੱਚ ਐਨਡੀਏ ਮੋਦੀ ਦੀ ਸਰਕਾਰ, ਜਦੋਂ ਮੋਦੀ ਆਪ ਰੈਲੀਆਂ ਕਰਨ ਗਿਆ, ਤਿੰਨ ਰੈਲੀਆਂ ਉਹਦੀ ਬਹੁਤ ਬੁਰੀ ਤਰ੍ਹਾਂ ਬਿਹਾਰ ਦੇ ਵਿੱਚ ਫੇਲ ਹੋਈਆਂ। ਹਿੰਦੁਸਤਾਨ ਦਾ ਕੋਈ ਐਗਜ਼ੈਕਟ ਪੋਲ ਵਾਲੇ ਕੋਈ ਵਿਅਕਤੀ ਇਹ ਆਸ ਨਹੀਂ ਸੀ ਕਰਦਾ ਕਿ ਐਨਡੀਏ ਉੱਥੇ ਜਿੱਤ ਜਾਊਗਾ, ਪਰ ਬਦਕਿਸਮਤੀ ਦੀ ਗੱਲ ਹੈ ਕਿ ਉਹ ਐਨਡੀਏ ਥੋੜੇ ਮਾਰਜਨ ਦੇ ਨਾਲ ਉੱਥੇ ਜਿੱਤ ਗਿਆ। ਅਸੀਂ ਇਹ ਵੀ ਗੱਲ ਕਹਿਣੀ ਚਾਹੁੰਦੇ ਹਾਂ ਕਿ ਮੋਦੀ ਦੀ ਸਰਕਾਰ ਜੋ
ਨਿਤਿਨ, ਬਿਹਾਰ ਇੱਕ ਵੱਡਾ ਸੂਬਾ ਹੈ ਤੇ ਉਸ ਦੇ ਵਿੱਚ ਹੁਣ ਬੀਜੇਪੀ ਦੀ ਸਰਕਾਰ ਆਉਣ ਤੋਂ ਬਾਅਦ ਹੁਣ ਕਿਸਾਨਾਂ ਦੇ ਜਿਹੜੇ ਮਸਲੇ ਨੇ, ਜਿਹੜੇ ਪੰਜਾਬ ਦੇ ਵਿੱਚ ਲੈ ਕੇ ਜਿਸ ਨੂੰ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੇ ਮਸਲੇ ਹੁਣ ਹੱਲ ਹੋ ਪਾਉਣਗੇ? ਕਿਸਾਨਾਂ ਨਾਲ ਗੱਲਬਾਤ ਕਰੋ।
ਬਿਲਕੁਲ ਗੁਰਪ੍ਰੀਤ, ਗੱਲ ਕਰ ਲੈਂਦੇ ਹਾਂ। ਕੀ ਲੱਗਦਾ ਤੁਹਾਨੂੰ ਕਿ ਜਿਸ ਤਰ੍ਹਾਂ ਹੁਣ ਬਿਹਾਰ ਦੇ ਵਿੱਚ ਫਿਰ ਐਨਡੀਏ ਦੀ ਸਰਕਾਰ ਬਣ ਗਈ, ਹੁਣ ਤੁਹਾਡੇ ਮਸਲਿਆਂ ਵੱਲ ਜਿਹੜੀ ਆ ਬੀਜੇਪੀ ਧਿਆਨ ਦੇਗੀ, ਕੇਂਦਰ ਦੀ ਸਰਕਾਰ ਧਿਆਨ ਦੇਗੀ, ਮਸਲੇ ਹੱਲ ਹੋਣ ਪਾਉਣ ਦੀ ਉਮੀਦ ਹੈ?
ਹਾਂਜੀ ਜ਼ਰੂਰ, ਜਿੰਨਾ ਚਿਰ
ਕਰਾਂਗੇ। ਬਿਹਾਰ ਇੱਕ ਵੱਖਰੀ ਚੀਜ਼ ਆ, ਪੰਜਾਬ ਵੱਖਰੀ ਚੀਜ਼ ਆ। ਪੰਜਾਬ 'ਚ ਜਿਹੜਾ ਵੀ ਮਸਲਾ ਉੱਠਿਆ ਉਹ ਇਹ ਕੰਪਲੀਟ ਕੀਤਾ ਇਹਨਾਂ ਨੇ। ਇਸ ਕਰਕੇ ਪੰਜਾਬ ਤੋਂ ਇਹ ਕਾਰਵਾਈ ਸ਼ੁਰੂ ਹੋਈ ਆ ਤੇ ਪੰਜਾਬ ਤੋਂ ਬੰਦ ਕਰਕੇ ਹਟੂਗਾ।
ਗੁਰਪ੍ਰੀਤ, ਕਹਿੰਦੇ ਕਿ ਸੰਘਰਸ਼ ਜਿਹੜਾ ਜਾਰੀ ਰਹੇਗਾ ਉਦੋਂ ਤੱਕ ਜਦੋਂ ਤੱਕ ਇਹ ਕਾਨੂੰਨ ਜਿਹੜੇ ਰੱਦ ਨਹੀਂ ਹੋ ਜਾਂਦੇ ਜਾਂ ਵਿਚਲਾ ਹੱਲ ਕੋਈ ਨਹੀਂ ਨਿਕਲ ਆਉਂਦਾ, ਕਿਉਂਕਿ ਪੰਜਾਬ ਤੋਂ ਹੀ ਹਮੇਸ਼ਾ ਸੰਘਰਸ਼ ਜਿਹੜੇ ਉਲੀਕੇ ਗਏ ਸਨ ਤੇ ਪੰਜਾਬ ਨੇ ਹੀ ਉਹਨਾਂ ਤੇ ਜਿੱਤ ਪ੍ਰਾਪਤ ਕੀਤੀ ਹੈ। ਜੀ ਗੁਰੂ
ਨਿਤਿਨ, ਲਗਾਤਾਰ ਕੇਂਦਰ ਸਰਕਾਰ ਇਹ ਕਹਿੰਦੀ ਆ ਰਹੀ ਹੈ ਕਿ ਜੇਕਰ ਉਹ ਜਿਹੜੇ ਯਾਤਰੀ ਗੱਡੀਆਂ ਨੇ ਉਹਨਾਂ ਨੂੰ ਚਲਾਉਣ ਦੀ ਆਗਿਆ ਦੇਣਗੇ ਕਿਸਾਨ ਜਾਂ ਪੰਜਾਬ ਸਰਕਾਰ, ਉਸ ਤੋਂ ਬਾਅਦ ਹੀ ਜਿਹੜੀਆਂ ਮਾਲ ਗੱਡੀਆਂ ਚਲਾਈਆਂ ਜਾਣਗੀਆਂ। ਕੀ ਕਿਸਾਨ ਨੇ ਉਹ ਯਾਤਰੀ ਗੱਡੀਆਂ ਨੂੰ ਨਾ ਰੋਕਣ ਦਾ ਫੈਸਲਾ ਲੈ ਸਕਦੇ ਨੇ?
ਕੇਂਦਰ ਸਰਕਾਰ ਦਾ ਜਿਹੜਾ ਲਗਾਤਾਰ ਕਹਿਣਾ ਹੈ ਕਿ ਪਹਿਲਾਂ ਯਾਤਰੀ ਗੱਡੀਆਂ ਵੀ ਨਾਲ ਚਲਾਈਆਂ ਜਾਣਗੀਆਂ ਤੇ ਫਿਰ ਮਾਲ ਗੱਡੀਆਂ ਵੀ ਚੱਲਣਗੀਆਂ। ਕੀ ਤੁਸੀਂ ਯਾਤਰੀ ਗੱਡੀਆਂ ਨੂੰ ਲੰਘਣ ਦੀ ਆਗਿਆ ਦਿਓਗੇ ਤੇ ਜਾਂ ਫਿਰ ਕੱਲੀਆਂ ਮਾਲ ਗੱਡੀਆਂ ਨੂੰ?
ਅਸੀਂ ਜਿੰਨੀ ਦੇਰ ਤੱਕ ਸਾਡੀ ਕਿਸਾਨ ਜਥੇਬੰਦੀਆਂ ਦੀ ਕੋਈ ਸੈਂਟਰ ਨਾਲ ਗੱਲ ਨਹੀਂ ਹੋ ਜਾਂਦੀ, ਅਸੀਂ ਸਭ ਤੋਂ ਸਾਡੀ ਪਹਿਲੀ ਗੱਲ ਹੈ ਕਿ ਮਾਲ ਗੱਡੀਆਂ ਚਲਾਈਆਂ ਜਾਣ, ਗੱਲ ਕਰਨ ਦਾ ਮਾਹੌਲ ਬਣੇ, ਮਾਲ ਗੱਡੀਆਂ ਚਾਲੂ ਹੋ ਜਾਣ, ਉਸ ਤੋਂ ਬਾਅਦ ਸਾਡੀ ਗੱਲਬਾਤ ਹੋਵੇ, ਉਸ ਤੋਂ ਬਾਅਦ ਮਤਲਬ ਜਿਹੜੀ ਹੈ ਨਾ ਉਹ ਸਵਾਰ ਪੈਸੇਂਜਰ ਗੱਡੀਆਂ ਜਿਹੜੀਆਂ ਚੱਲਣਗੀਆਂ। ਉਸ ਤੋਂ ਪਹਿਲਾਂ ਅਸੀਂ ਆਪਣੀ ਜਿੰਨੀ ਦੇਰ ਤੱਕ ਇਹ ਆਰਡੀਨੈਂਸ ਕੀਤੇ ਹੋਏ ਕਾਨੂੰਨ ਜਿਹੜੇ ਬਣ ਗਏ ਹਨ ਉਹ ਰੱਦ ਨਹੀਂ ਕੀਤੇ ਜਾਂਦੇ, ਉਨੀ ਦੇਰ ਤੱਕ ਅਸੀਂ ਪੰਜਾਬ ਦੇ ਵਿੱਚ ਨਾ ਕੋਈ ਗੱਡੀ ਜਾਣ ਦੇਣੀ ਹੈ ਪੈਸੇਂਜਰ, ਨਾ ਕੋਈ ਆਉਣ ਦੇਣੀ।
ਜੀ ਨਿਤਿਨ, ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸੋ ਦੱਸ ਦਈਏ ਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਕਿਸਾਨਾਂ ਦਾ ਸੰਘਰਸ਼ ਲਗਾਤਾਰ ਤੇਜ਼ ਹੁੰਦੇ ਨਜ਼ਰ ਆ ਰਹੇ ਨੇ। ਉੱਥੇ ਹੀ ਕਿਸਾਨ ਨੇ ਜਿਹੜੇ ਉਹ ਮੰਗ ਕਰ ਰਹੇ ਨੇ ਕਿ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਖੇਤੀ ਕਾਨੂੰਨਾਂ ਦੇ ਵਿੱਚ ਜਾਂ ਤਾਂ ਸੋਧ ਕੀਤੀ ਜਾਵੇ, ਐਮਐਸਪੀ ਨੂੰ ਬਰਕਰਾਰ ਕੀਤਾ ਜਾਵੇ ਕਿ ਉਹਨਾਂ ਨੂੰ ਐਮਐਸਪੀ ਫਸਲ ਦੇ ਉੱਤੇ ਦਿੱਤੀ ਜਾਏਗੀ, ਤੇ ਜਾਂ ਫਿਰ ਇਹ ਜਿਹੜੇ ਖੇਤੀ ਕਾਨੂੰਨ ਨੇ ਇਹਨਾਂ ਨੂੰ ਰੱਦ ਕੀਤਾ ਜਾਵੇ। ਪਰ ਦੂਜੇ ਪਾਸੇ ਕੇਂਦਰ ਸਰਕਾਰ ਦੇ ਵੱਲੋਂ ਕੋਈ ਵੀ ਇਸ ਮਸਲੇ ਨੂੰ ਲੈ ਕੇ ਪ੍ਰਤੀਕਰਮ ਨਹੀਂ ਆਇਆ ਕਿ ਉਹ ਇਹਨਾਂ ਕਾਨੂੰਨਾਂ ਨੂੰ ਲੈ ਕੇ ਕੋਈ ਗੰਭੀਰ ਹੱਲ ਕੱਢੇਗੀ। ਸੋ ਵੇਲਾ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਜਲਦ ਆਉਂਦੇ ਹਾਂ ਵਾਪਸ।
लखनऊ से लेकर चंडीगढ़ तक, मुंबई से लेकर रायपुर तक, क्या है राजनीति की हलचल, क्या है समाज का मिजाज। राजधानी लाइव, हमारी नजर, आपका फैसला, हर रोज सुबह 8 बजे सिर्फ ANB news पर।
खबर चाहे सियासत की हो या सरकार की।
ਬ੍ਰੇਕ ਤੋਂ ਬਾਅਦ ਸਰ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਲਗਾਤਾਰ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਜਾਰੀ ਨੇ ਤੇ ਮਾਲ ਗੱਡੀਆਂ ਨੂੰ ਲੈ ਕੇ ਰੇੜਕਾ ਜਿਹੜਾ ਉਹ ਬਰਕਰਾਰ ਹੈ। ਸੋ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਸਰਕਾਰ ਇਹ ਵਚਨ ਕਰਦੀ ਹੈ ਕਿ ਪੰਜਾਬ ਦੇ ਵਿੱਚ ਨੇ ਜਿਹੜੀਆਂ ਉਹ ਮਾਲ ਗੱਡੀਆਂ ਨੇ ਉਹਦੇ ਉੱਤੇ ਸੁਰੱਖਿਆ ਕੋਈ ਰੱਖੀ ਜਾਏਗੀ, ਉਸ ਨੂੰ ਲੈ ਕੇ ਫਿਰ ਮਾਲ ਗੱਡੀਆਂ ਨੇ ਜਿਹੜੀਆਂ ਉਹ ਚਲਾਈਆਂ ਜਾ ਸਕਦੀਆਂ ਨੇ, ਕੇਂਦਰ ਦਾ ਇਹੀ ਕਹਿਣਾ ਹੈ। ਸੋ ਇਸ ਨੂੰ ਲੈ ਕੇ ਲਗਾਤਾਰ ਜਿਹੜਾ ਰੇੜਕਾ ਹੈ ਉਹ ਬਰਕਰਾਰ ਹੈ। ਸੋ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਮਾਲ ਗੱਡੀਆਂ ਨੂੰ ਤਾਂ ਚੱਲਣ ਦੀ ਆਗਿਆ ਕਿਸਾਨਾਂ ਵੱਲੋਂ ਦੇ ਦਿੱਤੀ ਗਈ ਹੈ। ਸੋ ਲਗਾਤਾਰ ਕਿਸਾਨ ਨੇ ਜਿਹੜੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿੰਨਾ ਚਿਰ ਕਾਨੂੰਨ ਰੱਦ ਨਹੀਂ ਕਰਦੇ ਓਨਾ ਚਿਰ ਉਹ ਜਿਹੜੀ ਯਾਤਰੀ ਗੱਡੀਆਂ ਨੇ ਉਹਨਾਂ ਨੂੰ ਚੱਲਣ ਦੀ ਆਗਿਆ ਨਹੀਂ ਦੇਣਗੇ। ਫਿਲਹਾਲ ਉਹਨਾਂ ਦੇ ਜਿਹੜੇ ਕਿਸਾਨ ਨੇ ਉਹ ਰੇਲਵੇ ਟਰੈਕ ਤਾਂ ਛੱਡ ਚੁੱਕੇ ਨੇ ਤੇ ਪਲੇਟਫਾਰਮਾਂ ਤੇ ਕਿਸਾਨਾਂ ਵੱਲੋਂ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਸੋ ਇਸ ਦੇ ਨਾਲ ਹੀ ਰੋਪੜ ਤੋਂ ਸਾਡੇ ਪੱਤਰਕਾਰ ਮਨਪ੍ਰੀਤ ਚਹਿਲ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਮਨਪ੍ਰੀਤ, ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਨੇ ਜਿਹੜੇ ਉਹ ਮਾਲ ਗੱਡੀਆਂ ਜੇਕਰ ਚੱਲਣ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਨੇ ਜਿਹੜੇ ਯਾਤਰੀ ਗੱਡੀਆਂ ਵੀ ਚਲਾਉਣ ਦੀ ਆਗਿਆ ਦੇਣਗੇ, ਪੰਜਾਬ ਸਰਕਾਰ ਨੂੰ ਇਹ ਗੱਲ ਕਹੀ ਗਈ ਹੈ, ਤਾਂ ਮਾਲ ਗੱਡੀਆਂ ਨੇ ਜਿਹੜੀਆਂ ਉਹ ਵੀ ਤਾਂ ਚਲਾਈਆਂ ਜਾ ਸਕਦੀਆਂ ਨੇ, 24 ਘੰਟੇ ਦੇ ਵਿੱਚ ਉਹ ਬਹਾਲ ਕਰ ਸਕਦੇ ਨੇ। ਮਨਪ੍ਰੀਤ, ਮੇਰੀ ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ?
ਜੀ ਗੁਰਪ੍ਰੀਤ, ਹੁਣ ਕਲੀਅਰ ਆ ਰਹੀ ਹੈ ਜੀ।
ਜੀ ਮਨਪ੍ਰੀਤ, ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਸਰਕਾਰ ਇਹ ਉਹਨਾਂ ਨੂੰ ਵਚਨ ਕਰੇਗੀ ਕਿ ਜਿਹੜੀਆਂ ਪੰਜਾਬ ਦੇ ਵਿੱਚ ਨੇ ਉਹ ਯਾਤਰੀ ਗੱਡੀਆਂ ਚਲਾਉਣ ਦੀ ਆਗਿਆ ਦਿੰਦੇ ਨੇ ਤਾਂ ਮਾਲ ਗੱਡੀਆਂ ਵੀ ਤਾਂ ਚਲਾਈਆਂ ਜਾਣਗੀਆਂ, ਇਹ ਗੱਲ ਕੇਂਦਰ ਸਰਕਾਰ ਵੱਲੋਂ ਕਹੀ ਹੈ। ਇਸ ਦੇ ਉੱਤੇ ਕਿਸਾਨਾਂ ਦਾ ਕੀ ਪ੍ਰਤੀਕਰਮ ਹੈ?
ਗੁਰਪ੍ਰੀਤ, ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦੀ ਅਪੀਲ ਤੋਂ ਬਾਅਦ ਪਲੇਟਫਾਰਮ ਤੋਂ ਧਰਨੇ ਚੱਕ ਕੇ ਆਪਣੇ ਪਲੇਟਫਾਰਮ ਦੇ ਬਾਹਰਲੇ ਪਾਸੇ ਲਗਾ ਦਿੱਤੇ ਗਏ ਸਨ। ਰੇਲਵੇ ਕੰਪਾਊਂਡ ਜਿਹਨੂੰ ਕਿਹਾ ਜਾਂਦਾ, ਉਹਦੇ ਵਿੱਚ ਲਗਾ ਦਿੱਤੇ ਗਏ ਸਨ। ਕਰੀਬ 6 ਦਿਨਾਂ ਤੋਂ ਇੱਥੇ ਧਰਨਾ ਜਾਰੀ ਹੈ। ਮੇਰੇ ਨਾਲ ਕਿਸਾਨ ਜਥੇਬੰਦੀਆਂ ਨੁਮਾਇੰਦੇ ਮੌਜੂਦ ਆ। ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਇਕੱਲੀ ਮਾਲ ਗੱਡੀ ਨਹੀਂ ਚਲਾਈ ਜਾਏਗੀ, ਨਾਲ ਤੁਸੀਂ ਯਾਤਰੂ ਗੱਡੀ ਵੀ ਚਲਾਓ, ਉਦੋਂ ਤੱਕ ਅਸੀਂ ਰੇਲ ਗੱਡੀਆਂ ਚਲਾਵਾਂਗੇ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਹ ਜਿਹੜਾ ਫੈਸਲਾ ਹੈ ਉਹ ਸਾਡੀਆਂ ਕਿਸਾਨਾਂ ਨੇ ਜਿਹੜੇ 31 ਜਥੇਬੰਦੀਆਂ ਉਹਨਾਂ ਦੇ ਆਧਾਰ ਹੋਣਾ ਹੈ। ਉਹ ਜੋ ਵੀ ਫੈਸਲਾ ਕਰਨਗੇ ਅਸੀਂ ਉਹ ਫੈਸਲਾ ਲਾਗੂ ਕਰਾਂਗੇ, ਕਿਉਂਕਿ ਅਸੀਂ ਕੋਈ ਵੀ ਫੈਸਲਾ ਆਮ ਮੁਹਾਰੇ ਨਹੀਂ ਕਰ ਰਹੇ ਇਸ ਟਾਈਮ ਪੰਜਾਬ 'ਚ। ਉਹ ਜਥੇਬੰਦੀਆਂ ਦੇ ਜੋ ਫੈਸਲੇ ਹੋਣਗੇ ਉਹ ਅਸੀਂ ਲਾਗੂ ਕਰਾਂਗੇ।
ਜੀ, ਤੁਸੀਂ ਇੱਥੇ 6 ਦਿਨ ਤੋਂ ਬੈਠੇ ਹੋ, ਅੱਜ ਤੁਸੀਂ ਟੈਂਟ ਲਗਾ ਲਿਆ ਇੱਥੇ ਤੇ ਰਾਤ ਨੂੰ ਠੰਡ ਵੀ ਹੋ ਜਾਂਦੀ ਆ, ਤੁਹਾਨੂੰ ਨਹੀਂ ਲੱਗਦਾ ਵੀ ਕਿਸਾਨ ਅੰਦੋਲਨ ਕੁਝ ਜ਼ਿਆਦਾ ਹੀ ਸਿਖਰਾਂ ਤੇ ਪਹੁੰਚ ਚੁੱਕਿਆ ਇਸ ਟਾਈਮ?
ਨਹੀਂ, ਠੰਡ ਨਾਲ ਤਾਂ ਅੰਦੋਲਨ ਦਾ ਕੋਈ ਸੰਬੰਧ ਨਹੀਂ ਹੈ। ਠੰਡ ਤਾਂ ਮਾਮੂਲੀ ਰਜਾਈਆਂ ਨਾਲ ਵੀ ਮਸਲਾ ਹੱਲ ਹੋ ਜਾਂਦਾ ਹੈ, ਪਰ ਅੰਦੋਲਨ ਤਾਂ ਸਿਖਰ ਤੇ ਪਹੁੰਚਿਆ ਹੋਇਆ ਹੈ, ਕਿਉਂਕਿ ਪਹਿਲਾਂ ਸਰਕਾਰ ਨੇ ਦੋ ਵਾਰ ਸਾਨੂੰ ਬੁਲਾਇਆ, ਸਰਕਾਰ ਨੇ ਨਹੀਂ ਬੁਲਾਇਆ, ਇੱਕ ਸੈਕਟਰੀ ਬੁਲਾਉਂਦਾ ਰਿਹਾ।
ਮਨਪ੍ਰੀਤ, ਕਿਸਾਨਾਂ ਤੋਂ ਇਹ ਜਾਣਨਾ ਚਾਹਾਂਗੇ ਕਿ ਹੁਣ ਬਿਹਾਰ ਦੇ ਵਿੱਚ ਐਨਡੀਏ ਦੀ ਸਰਕਾਰ ਇੱਕ ਵਾਰ ਫਿਰ ਬਣ ਚੁੱਕੀ ਹੈ, ਕਿ ਕਿਸਾਨ ਨੇ ਉਹ ਕੇਂਦਰ ਤੇ ਆਪਣਾ ਪ੍ਰਭਾਵ ਬਣਾ ਪਾਣਗੇ?
ਆਈਆਂ। ਹੁਣ ਜਿਹੜੇ ਕੇਂਦਰ ਦੇ ਮੰਤਰੀ, ਤਿੰਨ ਮੰਤਰੀ, ਉਹ ਅੱਗੇ ਆਏ ਆ ਗੱਲਬਾਤ ਕਰਨ ਲਈ। ਤਾਂ ਗੱਲਬਾਤ ਦਾ ਸਾਡੀ ਕੱਲ੍ਹ ਮੀਟਿੰਗ ਹੋ ਰਹੀ ਹੈ ਕਿਸਾਨ ਜਥੇਬੰਦੀ ਦੀ ਸਾਰਿਆਂ ਦੀ, ਪੰਜਾਬ ਦੀਆਂ ਦੀ, ਵੀ ਉਹ ਫੈਸਲਾ ਲੈਣਗੇ ਵੀ ਅਸੀਂ ਕਿਆ ਕਰਨਾ। ਪਰ ਇੱਕ ਗੱਲ ਨਵੀਂ ਸਾਹਮਣੇ ਆਈ ਆ ਵੀ ਕੁਛ ਕਿਸਾਨ ਜਥੇਬੰਦੀਆਂ ਸੁਝਾਅ ਦਿੱਤਾ ਵੀ ਅਸੀਂ ਉਸ ਮੀਟਿੰਗ 'ਚ ਰੱਖਾਂਗੇ ਵੀ ਪਹਿਲਾਂ ਰੇਲਾਂ ਚਾਲੂ ਕਰੋ, ਮਾਲ ਰੇਲਾਂ ਲਗੇਜ, ਵੀ ਉਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ। ਇਹ ਦੇਖਦੇ ਆ ਵੀ ਕੱਲ੍ਹ ਨੂੰ ਸਾਡੀ ਜਥੇਬੰਦੀਆਂ ਕਿਆ ਫੈਸਲਾ ਕਰਦੀਆਂ, ਵੀ ਕਿਆ ਇਸੇ ਇੱਥੇ ਹੀ ਇੱਦਾਂ ਹੀ ਸ਼ਰਤ ਰੱਖਦੀਆਂ ਕਿ ਨਹੀਂ ਰੱਖਦੀਆਂ। ਬਾਕੀ ਉਹ ਸਿਆਣੇ ਲੋਕ ਆ, ਉਹਨਾਂ ਦਾ ਤਜਰਬਾ ਜ਼ਿਆਦਾ ਹੈ, ਉਹ ਜਿੱਦਾਂ ਕਰਨਗੇ ਉਹ ਸਾਨੂੰ ਮਨਜ਼ੂਰ ਹੋਊਗਾ।
ਸੋ ਗੁਰਪ੍ਰੀਤ, ਇਹਨਾਂ ਦਾ ਸਾਫ਼ ਕਹਿਣਾ ਹੈ ਕਿ ਇਹਨਾਂ ਦੀ ਜਿਹੜੀ ਨੁਮਾਇੰਦਿਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵੀ ਕੇਂਦਰ ਨੂੰ ਅੱਗੇ ਮੰਗ ਰੱਖੀ ਜਾਏਗੀ ਕਿ ਤੁਸੀਂ ਪਹਿਲਾਂ ਸਾਡੀਆਂ ਗੱਲਾਂ ਨੂੰ ਮੰਨੋ ਤੇ ਫਿਰ ਅਸੀਂ ਤੁਹਾਡੀਆਂ ਗੱਲਾਂ ਨੂੰ ਮੰਨਿਆ ਜਾਵਾਂਗੇ। ਜੀ ਗੁਰਪ੍ਰੀਤ।
ਮਨਪ੍ਰੀਤ, ਕਿਸਾਨਾਂ ਤੋਂ ਇਹ ਜਾਣਨਾ ਚਾਹੁੰਦੇ ਆ ਕਿ ਬਿਹਾਰ ਦੇ ਵਿੱਚ ਐਨਡੀਏ ਦੀ ਸਰਕਾਰ ਬਣ ਚੁੱਕੀ ਹੈ ਤੇ ਕੀ ਕਿਸਾਨ ਨੇ ਜਿਹੜੇ ਉਹ ਹੁਣ ਆਪਣਾ ਪ੍ਰਭਾਵ ਕੇਂਦਰ ਤੇ ਬਣਾ ਪਾਉਣਗੇ ਆਪਣੀਆਂ ਮੰਗਾਂ ਨੂੰ ਲੈ ਕੇ?
ਕੱਲ ਬਿਹਾਰ ਚੋਣ ਦੇ ਨਤੀਜੇ ਆਏ ਨੇ ਕਿ ਉਹ ਬਿਹਾਰ ਦੇ ਵਿੱਚ ਐਨਡੀਏ ਦੀ ਸਰਕਾਰ ਬਣ ਚੁੱਕੀ ਆ, ਜਿਹਦੇ ਵਿੱਚ ਬੀਜੇਪੀ ਭਾਈਵਾਲ ਆ। ਕੀ ਹੁਣ ਤੁਹਾਨੂੰ ਲੱਗਦਾ ਵੀ ਤੁਸੀਂ ਆਪਣੀ ਗੱਲਾਂ ਉੱਥੇ ਬਣਾ ਸਕੋਗੇ ਕੇਂਦਰ ਦੇ ਉੱਤੇ? ਨਤੀਜੇ ਪ੍ਰਭਾਵ ਪਾਣਗੇ ਤੁਹਾਡੇ ਉਹਦੇ ਉੱਤੇ?
ਦੇਖੋ, ਜਿਹੜੀ ਬਿਹਾਰ ਵਿੱਚ ਚੋਣਾਂ ਹੋਈਆਂ ਇਹ ਸਾਰੀ ਧਾਂਦਲੀ ਨਾਲ ਹੋਈਆਂ, ਜਦ ਕਿ ਮੋਦੀ ਰੈਲੀਆਂ ਜਿਹੜੀਆਂ ਹੋਈਆਂ ਖਾਲੀ ਕੁਰਸੀਆਂ ਦਿਖਦੀਆਂ ਰਹੀਆਂ, ਪਰ ਜਿਹੜੀ ਆਰਜੇਡੀ ਸੀਗੀ ਉਹਨਾਂ ਰੈਲੀਆਂ ਭਰਵੀਆਂ ਹੋਈਆਂ। ਜਿਹੜੀਆਂ ਇਹਨਾਂ ਨੇ ਰੈਲੀ ਕਰੀਆਂ ਇਹਨਾਂ ਨੇ ਆਪਣੀਆਂ ਆਪਣੇ ਮੋਦੀ ਰੈਲੀ ਸੀ ਖਾਲੀ ਗਈਆਂ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਜਿਹੜੀ ਧਾਂਦਲੀ ਉੱਥੇ ਹੋਈ ਹੈ ਕਿਤੇ ਨਹੀਂ ਹੋਈ ਸੀ।
ਨਹੀਂ, ਉਹਦਾ ਕੋਈ ਅਸਰ ਪਏਗਾ ਤੁਹਾਡਾ ਮਤਲਬ ਕਿ ਇਸ ਚੀਜ਼ ਤੇ?
ਨਹੀਂ, ਸਾਡੇ ਕੋਈ ਅਸਰ ਨਹੀਂ ਪਊਗਾ ਜੀ।
ਗੁਰਪ੍ਰੀਤ, ਇਹਨਾਂ ਸਾਫ਼ ਕਹਿਣਾ ਹੈ ਕਿ ਉਹ ਪੰਜਾਬ ਬਿਹਾਰ ਦੀ ਗੱਲ ਸੀ ਤੇ ਪੰਜਾਬ ਦੀ ਗੱਲ ਹੈ, ਖੇਤੀ ਕਾਨੂੰਨ ਸਾਰੇ ਪਾਸੇ ਜਦ ਕਿ ਇੰਪਲੀਮੈਂਟ ਹੋਏ ਹੋਏ ਨੇ, ਪਰ ਇਹਨਾਂ ਵੱਲੋਂ ਧਰਨੇ ਤੇ ਪ੍ਰਦਰਸ਼ਨ ਜਾਰੀ ਰਹੇ।
ਮਨਪ੍ਰੀਤ, ਕਿਸਾਨਾਂ ਤੋਂ ਇਹ ਵੀ ਜਾਣਨਾ ਚਾਹਾਂਗੇ ਕਿ ਜਿਹੜੀ ਪਹਿਲਾਂ ਸਵਾਮੀਨਾਥਨ ਰਿਪੋਰਟ ਨੂੰ ਲੈ ਕੇ ਕਿਸਾਨ ਮੰਗ ਕਰਦੇ ਆ ਰਹੇ ਸੀ ਕਿ ਉਸ ਨੂੰ ਲਾਗੂ ਕਰਨਾ ਚਾਹੀਦਾ ਹੈ, ਉਸ ਤੋਂ ਬਾਅਦ ਦੂਜਾ ਬੋਝ ਕਿਸਾਨਾਂ ਦੇ ਉੱਤੇ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਕੀ ਲੱਗਦਾ ਹੈ ਕਿ ਕੋਈ ਇਦਾਂ ਦੀ ਸੁਣਵਾਈ ਹੋਏਗੀ, ਕਿਉਂਕਿ ਸਵਾਮੀਨਾਥਨ ਰਿਪੋਰਟ ਵੀ ਲਾਗੂ ਹਜੇ ਤੱਕ ਨਹੀਂ ਹੋਈ ਹੈਗੀ?
ਸਵਾਮੀਨਾਥਨ ਰਿਪੋਰਟ ਹੁਣ ਤੱਕ ਲਾਗੂ ਨਹੀਂ ਹੋਈ ਹੈਗੀ। ਤੁਹਾਨੂੰ ਕੀ ਲੱਗਦਾ ਵੀ ਧਰਨੇ ਦੇ ਵਿੱਚੋਂ ਸਵਾਮੀਨਾਥਨ ਰਿਪੋਰਟ ਦਾ ਕੋਈ ਖੜਕਾ ਤਿਆਰ ਕੀਤਾ ਗਿਆ ਹੈ, ਕੋਈ ਲਾਗੂ ਕੀਤਾ ਜਾਵੇਗਾ ਜਿੱਦਾਂ ਤੁਸੀਂ?
ਦੇਖੋ, ਸਵਾਮੀਨਾਥਨ ਕਮਿਸ਼ਨ ਤਾਂ ਸਰਕਾਰ ਨੇ ਬਣਾਇਆ ਸੀ, ਉਹਨਾਂ ਆਪਣੀ ਜਿਹੜੀ ਰਿਪੋਰਟ ਦਿੱਤੀ ਹੈ ਉਹ ਸਰਕਾਰ ਜਾਣ ਬੁੱਝ ਕੇ ਲਾਗੂ ਨਹੀਂ ਕਰਦੀ। ਉਹ ਜਦੋਂ ਮੋਦੀ ਚੋਣਾਂ 'ਚ ਆਇਆ ਸੀ ਪਹਿਲੀ ਵਾਰ ਤਾਂ ਉਹਨਾਂ ਇਹ ਗੱਲ ਕਹੀ ਸੀ, ਸਭ ਤੋਂ ਪਹਿਲਾਂ ਮੈਂ ਸਵਾਮੀਨਾਥਨ ਕਮਿਸ਼ਨ ਬਿੱਲ ਲਾਗੂ ਕਰੂੰਗਾ। ਉਹ ਜਿੱਤਣ ਤੋਂ ਬਾਅਦ ਉਹਨਾਂ ਸੁਪਰੀਮ ਕੋਰਟ ਲਿਖ ਕੇ ਦਿੱਤਾ ਵੀ ਮੈਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਕਰਨ ਦੇ ਸਮਰੱਥ ਨਹੀਂ ਹੈ, ਇਹ ਰਾਜ ਸਰਕਾਰ ਹੀ ਭਾਅ ਦੇ ਸਕਦੀ, ਮੈਂ ਨਹੀਂ ਦੇ ਸਕਦਾ। ਉਹਨੇ ਸੁਪਰੀਮ ਕੋਰਟ ਲਿਖ ਕੇ ਦਿੱਤਾ। ਅਸੀਂ ਸਮਝਦੇ ਹਾਂ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੇ ਬਗੈਰ ਕਿਸਾਨ ਦਾ ਭਲਾ ਨਹੀਂ ਹੋ ਸਕਦਾ।
ਮਨਪ੍ਰੀਤ, ਹੁਣ ਦੀਵਾਲੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਹੈ ਤੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਕਿਸਾਨ ਐਲਾਨ ਕਰ ਚੁੱਕੇ ਨੇ ਕਿ ਉਹ ਕਾਲੀ ਦੀਵਾਲੀ ਮਨਾਉਣਗੇ ਇਸ ਵਾਰ, ਤੇ ਰੋਪੜ ਦੇ ਕਿਸਾਨਾਂ ਤੋਂ ਜਾਣਨਾ ਚਾਹਾਂਗੇ ਕਿ ਦੀਵਾਲੀ ਦੇ ਉੱਤੇ ਉਹਨਾਂ ਦੀ ਕੀ ਪ੍ਰਤੀਕਿਰਿਆ, ਕਿਵੇਂ ਦੇਖਦੇ ਨੇ ਦੀਵਾਲੀ ਦੇ ਤਿਉਹਾਰ ਨੂੰ ਇਸ ਸਾਲ?
ਕਿਸਾਨਾਂ ਦਾ ਇਲਜ਼ਾਮ ਵੀ, ਦੀਵਾਲੀ ਦਾ ਤਿਉਹਾਰ ਆ ਰਿਹਾ ਇੱਕ ਦੋ ਦਿਨ ਦੇ ਵਿੱਚ ਵਿੱਚ, ਕਿਸਾਨਾਂ ਵੱਲੋਂ ਕਈ ਜਥੇਬੰਦੀਆਂ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਕਾਲੀ ਦੀਵਾਲੀ ਮਨਾਈ ਜਾਏਗੀ। ਤੁਸੀਂ ਰੋਪੜ ਦੇ ਵਿੱਚ ਇੱਥੇ ਧਰਨਾ ਲਾ ਕੇ ਬੈਠੇ ਹੋ, ਇੱਕ ਧਰਨਾ ਇੱਥੇ ਲੱਗਿਆ ਹੋਇਆ, ਇੱਕ ਟੋਲ ਪਲਾਜ਼ਾ ਤੇ ਲੱਗਿਆ। ਕਿਸਾਨ ਜਥੇਬੰਦੀਆਂ ਦੀਵਾਲੀ ਨੂੰ ਕਿਸ ਤਰ੍ਹਾਂ ਦੇਖਦੀਆਂ, ਕਾਲੀ ਦੀਵਾਲੀ ਮਨਾਈ ਜਾਏਗੀ ਜਾਂ ਤੁਸੀਂ ਕਿੱਦਾਂ ਚੱਲੋਗੇ ਦੀਵਾਲੀ ਵਾਲੇ ਤਿਉਹਾਰ ਨੂੰ ਲੈ ਕੇ?
ਕਾਲੀਆਂ ਝੰਡੀਆਂ ਲਾ ਕੇ ਕਾਲੀ ਦੀਵਾਲੀ ਮਨਾਈ ਜਾਊਗੀ, ਘਰਾਂ 'ਤੇ ਕੋਈ ਰੋਸ਼ਨੀ ਨਹੀਂ ਕੀਤੀ ਜਾਊਗੀ। ਇਹਨਾਂ ਨੇ ਜ਼ਿਮੀਂਦਾਰਾਂ ਦਾ ਲੱਕ ਤੋੜਤਾ। ਜਵਾਨ ਇਹਨਾਂ ਦੇ ਸਾਡਾ ਬਾਰਡਰਾਂ 'ਤੇ ਮਰਦੇ ਤੇ ਕਿਸਾਨ ਅਸੀਂ ਖੇਤਾਂ 'ਚ ਮਰਦੇ ਹਾਂ। ਦਿਨ ਰਾਤ ਹਾਰਡ ਦੀ ਕਮਾਈ ਕਰਕੇ ਸਾਡਾ ਹੱਕ ਨਹੀਂ ਦਿੰਦੇ। ਮਹੀਨੇ ਨੂੰ ਸਪੋਰਟਸ ਭਾਈ ਵੀ ਕੀ ਦੇਣੀ ਹੈ, ਸਾਡੀਆਂ ਮੱਕੀਆਂ ਮਾਰਕੀਟ 'ਚ ਰੁਲਦੀਆਂ। 1850 ਭਾਅ ਤੇ ਸਾਨੂੰ 1300-1400 ਚੱਕਦੀ ਹੈ। ਮਾਲਵੇ ਦਾ ਨਰਮਾ ਰੁਲਦਾ 5300 ਤੋਂ 4300 ਆਂਦੇ। ਦੇਣਾ ਤਾਂ ਸਾਨੂੰ ਕੀ ਹੈ, ਸਾਡਾ ਉਲਟੇ ਤੇ ਦੂਜਾ ਕਰਦੇ ਆ। ਜਦੋਂ ਤੱਕ ਸਾਡਾ ਕੋਈ ਫੈਸਲਾ ਨਹੀਂ, ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀਆਂ, ਜੋ ਜਥੇਬੰਦੀਆਂ ਕਰਨੀਆਂ ਉਹਦੇ ਨਾਲ ਹੋਣਾ।
ਤੁਸੀਂ ਕਿੱਦਾਂ ਦੀਵਾਲੀ ਦੇਖੋਗੇ ਦੀਵਾਲੀ ਨੂੰ?
ਮਨਪ੍ਰੀਤ, ਸਿਆਸੀ ਪਾਰਟੀਆਂ ਲਗਾਤਾਰ
ਨਹੀਂ, ਦੀਵਾਲੀ ਤਾਂ ਕਈ ਸਾਲਾਂ ਤੋਂ ਕਾਲੀ ਓ ਚੱਲੀ ਆਉਂਦੀ ਆ। ਕਿਸਾਨੀ ਜਿਹੜੀ ਆ ਉਹ ਖੁਦਕੁਸ਼ੀਆਂ ਕਰ ਰਹੀ ਆ ਲਗਾਤਾਰ। ਜਿਹੜਾ ਫਸਲਾਂ ਦਾ ਮੁੱਲ ਜੇ 1% ਵੱਧਦਾ, 3% ਸਾਡਾ ਖਰਚਾ ਹੋ ਰਿਹਾ। ਤਾਂ ਦੀਵਾਲੀ ਤਾਂ ਸਾਨੂੰ ਦਿਖਿਆ ਰਹੀ ਪੰਜਾਬ 'ਚ ਵੀ ਕਿਤੇ ਕੋਈ ਪਟਾਕਾ ਨਹੀਂ ਹੈ, ਕਿਤੇ ਕੋਈ ਖੁਸ਼ੀ ਨਹੀਂ ਹੈ। ਇਹ ਤਾਂ ਕੁਦਰਤੀ ਇੱਕ ਕਾਲੀ ਦੀਵਾਲੀ ਬਣੀ ਹੋਈ ਹੈ।
ਸੋ ਗੁਰਪ੍ਰੀਤ, ਕਿਸਾਨਾਂ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਜੇ ਕਾਲੀ ਦੀਵਾਲੀ ਤਾਂ ਇਹਨਾਂ ਵੱਲੋਂ ਮਨਾਈ ਜਾਏਗੀ।
ਮਨਪ੍ਰੀਤ, ਸਿਆਸੀ ਪਾਰਟੀਆਂ ਲਗਾਤਾਰ ਕਹਿੰਦੀਆਂ ਨਜ਼ਰ ਆ ਰਹੀਆਂ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਕਿਸਾਨਾਂ ਦੇ ਪੱਖ 'ਚ ਖੜੇ ਹਾਂ, ਪਰ ਜਿਹੜਾ ਇਹਨਾਂ ਵੱਲੋਂ ਜਿਹੜਾ ਪੱਕਾ ਮੋਰਚਾ ਲੰਬੇ ਸਮੇਂ ਤੋਂ ਲਾਇਆ ਹੋਇਆ, ਉੱਥੇ ਕੋਈ ਸਿਆਸੀ ਆਗੂ ਹੁਣ ਤੱਕ ਪਹੁੰਚਿਆ ਵੀ ਹੈ ਜਾਂ ਨਹੀਂ?
ਤੁਸੀਂ ਇੱਥੇ ਮੋਰਚੇ ਲਾ ਕੇ ਬੈਠੇ ਆ, ਕੋਈ ਸਿਆਸੀ ਆਗੂ ਕਿਸੇ ਪੋਲੀਟੀਕਲ ਪਾਰਟੀ ਦੇ ਬੰਦਿਆਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ ਤੁਹਾਡੇ ਮੋਰਚਿਆਂ ਦੇ ਵਿੱਚ ਜਾਂ ਸਿਰਫ ਆਪਣੇ ਆਪਣੇ ਰੈਲੀਆਂ ਕਰਕੇ ਹੀ ਉਹ ਆਪਣੇ ਆਪਣੇ ਥਾਂ ਤੇ ਬੈਠ ਗਏ?
ਜਿੰਨੀਆਂ ਪੋਲੀਟੀਕਲ ਪਾਰਟੀਆਂ ਆ, ਉਹ ਸਾਰੀਆਂ ਆਪਣੀਆਂ ਰੈਲੀਆਂ ਕਰ ਰਹੀਆਂ। ਉਹਨਾਂ ਨੇ ਕਿਸੇ ਵੀ ਕਿਸਾਨੀ ਥਾਂ ਤੇ ਕੋਈ ਨਹੀਂ ਪਹੁੰਚਿਆ ਹੈ। ਸਿਰਫ ਕਿਸਾਨ ਹੀ ਆਪਣੇ ਲੈਵਲ ਤੇ ਜਿਹੜੀ ਆ ਲੜਾਈ ਲੜ ਰਹੇ ਆ ਇਹਨਾਂ ਤਿੰਨਾਂ ਕਾਨੂੰਨਾਂ ਦੇ ਵਿਰੁੱਧ। ਸੋ ਕੋਈ ਵੀ ਰਾਜਨੀਤਿਕ ਲੀਡਰ ਇੱਥੇ ਸਾਡੇ ਕੋਲ ਨਹੀਂ ਪਹੁੰਚਿਆ।
ਤੁਹਾਨੂੰ ਲੱਗਦਾ ਵੀ ਸ਼ਮੂਲੀਅਤ ਕਰਨੀ ਚਾਹੀਦੀ ਸੀਗੀ ਨੁਮਾਇੰਦਿਆਂ ਨੂੰ ਹਲਕਿਆਂ ਦੇ ਵਿੱਚ?
ਇਹਨਾਂ ਨੂੰ ਕਰਨੀ ਚਾਹੀਦੀ ਸੀ। ਐਕਚੁਅਲੀ ਸਾਡਾ ਜਿਹੜਾ ਫੈਸਲਾ ਇਹੀ ਆ ਵੀ ਅਸੀਂ ਆਪਣੇ ਤੌਰ ਤੇ ਲੜਨਾ। ਇਹਨਾਂ ਨੂੰ ਆਪਣੇ ਲੈਵਲ ਤੇ ਜਿਹੜੀ ਲੜਾਈ ਲੜਨੀ ਚਾਹੀਦੀ ਸੀ, ਕਿਉਂਕਿ ਤਿੰਨੇ ਪਾਰਟੀਆਂ ਸਾਡੀਆਂ ਮੇਨ ਤਿੰਨੇ ਪਾਰਟੀਆਂ, ਇਹ ਸਿਰਫ ਆਪਣੀ ਕੁਰਸੀ ਤੱਕ ਮਕਸਦ ਹੈ ਇਹਨਾਂ ਨੂੰ, ਕਿਸਾਨਾਂ ਤੱਕ ਕਿਸੇ ਨੂੰ ਕੋਈ ਮਕਸਦ ਨਹੀਂ ਹੈਗਾ।
ਮਨਪ੍ਰੀਤ, ਪੰਜਾਬ ਸਰਕਾਰ ਦੇ ਵੱਲੋਂ
ਸੋ ਗੁਰਪ੍ਰੀਤ, ਕਿਸਾਨਾਂ ਵੱਲੋਂ ਪੋਲੀਟੀਕਲ ਪਾਰਟੀਆਂ ਉੱਤੇ ਵੀ ਆਰੋਪ ਲਾਏ ਜਾ ਰਹੇ ਨੇ।
ਜੀ ਮਨਪ੍ਰੀਤ, ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਵਿਧਾਨ ਸਭਾ ਦੇ ਵਿੱਚ ਖੇਤੀ ਸੋਧ ਕਾਨੂੰਨ ਬਣਾਏ ਗਏ ਸੀ, ਉਸ ਨੂੰ ਲੈ ਕੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਉਸ ਨੂੰ ਘੇਰਦੀ ਨਜ਼ਰ ਆ ਰਹੀ ਹੈ ਕਿ ਇਹ ਸੋਧ ਕਾਨੂੰਨ ਨਹੀਂ ਸੀ ਬਣਾਉਣੇ ਚਾਹੀਦੇ, ਬਲਕਿ ਸੂਬੇ ਨੂੰ ਆਪਣੇ ਖੇਤੀ ਕਾਨੂੰਨ ਨਵੇਂ ਬਣਾ ਦੇਣੇ ਚਾਹੀਦੇ ਸੀ ਤਾਂ ਜੋ ਉਹੀ ਸੂਬੇ ਦੇ ਵਿੱਚ ਲਾਗੂ ਰਹਿੰਦੇ।
ਵਿਧਾਨ ਸਭਾ ਦੇ ਵਿੱਚ ਕਿਸਾਨਾਂ ਦੀ ਵਾਸਤੇ ਸੋਧ ਬਿੱਲ ਬਣਾਏ ਗਏ ਸੀਗੇ, ਪਰ ਜਿਹੜੀ ਰਵਾਇਤੀ ਦੋ ਪਾਰਟੀਆਂ ਆਮ ਆਦਮੀ ਪਾਰਟੀ ਤੇ ਅਕਾਲੀ ਦਲ, ਉਹ ਕਹਿੰਦੇ ਸੀਗੇ ਵੀ ਸੋਧ ਬਿੱਲ ਨਹੀਂ ਬਣਾਉਣੇ ਚਾਹੀਦੇ ਸੀਗੇ, ਇਹਦੇ ਵਿੱਚ ਆਪਣੇ ਅਲੱਗ ਬਿੱਲ ਬਣਾਉਣੇ ਚਾਹੀਦੇ ਸੀਗੇ। ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਦੋ ਗੱਲਾਂ ਹੈ। ਜਦੋਂ ਵਿਧਾਨ ਸਭਾ 'ਚ ਇਹ ਸਵਾਲ ਆਇਆ ਆਪਣੇ ਬਿੱਲਾਂ ਬਾਰੇ ਵੀ ਰੱਦ ਕਰੋ, ਉਸ ਟਾਈਮ ਸਾਰੀਆਂ ਪਾਰਟੀਆਂ ਇੱਕ ਸੀ। ਇਹ ਵੀ ਗੱਲ ਹੈ ਵੀ ਜੋ ਪ੍ਰੈਸ 'ਚ ਆਇਆ ਵੀ ਗਵਰਨਰ ਨੂੰ ਵੀ ਮਿਲ ਗਈਆਂ ਸਾਰੀਆਂ ਪਾਰਟੀਆਂ। ਜਿਹੜੀ ਅੱਜ ਗੱਲ ਆ ਰਹੀ ਹੈ ਵੀ ਉਹ ਸਾਨੂੰ ਕਾਪੀ ਨਹੀਂ ਦਿਖਾਈ ਗਈ, ਸਾਨੂੰ ਪੜ੍ਹਾਇਆ ਨਹੀਂ ਗਿਆ, ਇਹ ਚਾਹੀਦਾ ਇਹ ਸੀ ਉਸ ਟਾਈਮ ਇਹ ਕਹਿਣਾ ਚਾਹੀਦਾ ਸੀ ਵੀ ਆਹ ਘਾਟ ਹੈ, ਘਾਟ ਪੂਰੀ ਕੀਤੀ ਜਾਵੇ। ਅਸੀਂ ਸਮਝਦੇ ਹਾਂ ਵੀ ਇਹ ਕੈਪਟਨ ਨੇ ਪਹਿਲ ਕਦਮੀ ਤਾਂ ਕੀਤੀ ਹੈ ਵੀ ਤਾਂ ਜੋ ਇਹ ਬਿੱਲ ਰੱਦ ਕੀਤਾ ਜਾ ਸਕੇ, ਲੇਕਿਨ ਉਹ ਦੋਨਾਂ ਪਾਰਟੀਆਂ ਨੂੰ ਚਾਹੀਦਾ ਸੀ ਆਪਣੀ ਗੱਲ ਡਟ ਕੇ ਵਿਧਾਨ ਸਭਾ 'ਚ ਕਹਿੰਦੇ, ਬਾਹਰ ਕੈਪਟਨ ਦਾ ਕੋਈ ਲਾਭ ਨਹੀਂ ਹੁੰਦਾ।
ਕਿਸਾਨਾਂ ਦਾ ਕਹਿਣਾ ਹੈ ਕਿ ਇਹ ਇੱਕ ਚੰਗੀ ਪਹਿਲ ਕਦਮੀ ਸੀਗੀ, ਲੇਕਿਨ ਜਿਹੜੇ ਟੈਕਨੀਕਲ ਗਲਿਚਸ ਨੇ ਉਹ ਇਹਨਾਂ ਨੂੰ ਇਸ ਬਾਰੇ ਅਵੇਅਰ ਨਹੀਂ ਸੀਗੇ, ਪਰ ਇਹਨਾਂ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਸੀ ਬਾਕੀ ਪਾਰਟੀਆਂ ਦੀ।
ਧੰਨਵਾਦ ਮਨੀਤ ਤੁਹਾਡਾ, ਮਨਪ੍ਰੀਤ, ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਦੱਸ ਦਈਏ ਕਿ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸਟੇਸ਼ਨਾਂ ਦੇ ਉੱਤੇ ਧਰਨੇ ਦੇ ਰਹੇ ਨੇ, ਪਲੇਟਫਾਰਮਾਂ ਦੇ ਉੱਤੇ ਕਿਸਾਨਾਂ ਵੱਲੋਂ ਧਰਨੇ ਦਿੱਤੇ ਜਾ ਰਹੇ ਨੇ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਮਾਲ ਗੱਡੀਆਂ ਨਹੀਂ ਬਲਕਿ ਸਿਰਫ ਯਾਤਰੀ ਗੱਡੀਆਂ ਰੋਕੀਆਂ ਜਾਣਗੀਆਂ ਉਹਨਾਂ ਦੇ ਵੱਲੋਂ। ਪਰ ਦੂਜੇ ਪਾਸੇ ਜਿਹੜਾ ਕੇਂਦਰ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਇਹ ਮਸਲਾ ਹੈ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ। ਸੋ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਐਡੀਸ਼ਨਲ ਸਾਲੀਸਿਟਰ ਜਨਰਲ ਪੇਸ਼ ਹੋਇਆ, ਉਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮਾਲ ਗੱਡੀਆਂ ਦੇ ਨਾਲ ਯਾਤਰੀ ਰੇਲ ਗੱਡੀਆਂ ਚਲਾਈਆਂ ਜਾਣ ਅਤੇ ਪੰਜਾਬ ਸਰਕਾਰ ਇਹ ਗੱਲ ਵਿਸ਼ਵਾਸ ਦਿਵਾਏ ਇਸ ਗੱਲ ਤੇ ਕਿ ਰੇਲਵੇ ਟਰੈਕ ਦੇ ਉੱਤੇ, ਰੇਲਵੇ ਸਟੇਸ਼ਨਾਂ ਦੇ ਉੱਤੇ ਜਿਹੜੇ ਪ੍ਰਦਰਸ਼ਨਕਾਰੀ ਨੇ ਉਹਨਾਂ ਦੇ ਵੱਲੋਂ ਪਲੇਟਫਾਰਮ ਖਾਲੀ ਕਰ ਦਿੱਤੇ ਜਾਣ ਅਤੇ ਉਸ ਵਿਸ਼ਵਾਸ ਤੋਂ ਬਾਅਦ ਹੀ ਮਾਲ ਗੱਡੀਆਂ ਦੇ ਨਾਲ ਯਾਤਰੀ ਰੇਲ ਗੱਡੀਆਂ ਵੀ ਜਿਹੜੀਆਂ ਨੇ ਉਹ ਚਲਾਈਆਂ ਜਾਣਗੀਆਂ। ਪਰ ਦੂਜੇ ਪਾਸੇ ਕਿਸਾਨਾਂ ਦਾ ਲਗਾਤਾਰ ਕਹਿਣਾ ਹੈ ਕਿ ਉਹ ਆਪਣਾ ਪ੍ਰਦਰਸ਼ਨ ਕਰ ਰਹੇ ਨੇ ਤੇ ਇਸ ਪ੍ਰਦਰਸ਼ਨ ਦੇ ਦੌਰਾਨ ਜਿਹੜੀਆਂ ਯਾਤਰੀ ਗੱਡੀਆਂ ਨੇ ਉਹਨਾਂ ਵੱਲੋਂ ਰੋਕੀਆਂ ਜਾਣਗੀਆਂ ਤੇ ਇਸ ਨੂੰ ਲੈ ਕੇ ਕੋਈ ਵੀ ਫੈਸਲਾ ਕਿਸਾਨ ਲੈਂਦੇ ਹੋਏ ਨਜ਼ਰ ਨਹੀਂ ਆ ਰਹੇ। ਫਿਲਹਾਲ ਮਾਲ ਗੱਡੀਆਂ ਨੂੰ ਚੱਲਣ ਦੀ ਜਿਹੜੀ ਕਿਸਾਨਾਂ ਵੱਲੋਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਉਹ ਆਗਿਆ ਦਿੱਤੀ ਗਈ ਸੀ, ਉਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਜਿਹੜਾ ਇਹ ਰੇੜਕਾ ਹੈ ਮਾਲ ਗੱਡੀਆਂ ਨੂੰ ਲੈ ਕੇ ਲਗਾਤਾਰ ਬਰਕਰਾਰ ਹੈ। ਫਿਲਹਾਲ 12 ਨਵੰਬਰ ਤੱਕ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਮਾਲ ਗੱਡੀਆਂ ਦੇ ਉੱਤੇ ਰੋਕ ਲਗਾਈ ਹੋਈ ਹੈ। ਸੋ ਉੱਥੇ ਹੀ ਹੁਣ ਕਿਸਾਨ ਨੇ ਜਿਹੜੇ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਤੇ ਡਟੇ ਹੋਏ ਨੇ। ਰਿਲਾਇੰਸ ਪੰਪਾਂ ਦੇ ਬਾਹਰ ਵੀ ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉੱਥੇ ਹੀ ਜੇਕਰ ਟੋਲ ਪਲਾਜ਼ੇ ਦੀ ਗੱਲ ਕੀਤੀ ਜਾਵੇ, ਉੱਥੇ ਵੀ ਕਿਸਾਨ ਲਗਾਤਾਰ ਆਪਣੇ ਸੰਘਰਸ਼ ਨੂੰ ਲੈ ਕੇ ਡਟੇ ਹੋਏ ਨੇ। ਲੰਬੇ ਸਮੇਂ ਤੋਂ ਕਿਸਾਨਾਂ ਦੀ ਲੜਾਈ ਚੱਲਦੀ ਆ ਰਹੀ ਹੈ, ਪਰ ਕੇਂਦਰ ਸਰਕਾਰ ਇਸ ਦੇ ਉੱਤੇ ਕੋਈ ਵੀ ਠੋਸ ਫੈਸਲਾ ਲੈਂਦੀ ਹੋਈ ਨਜ਼ਰ ਨਹੀਂ ਆ ਰਹੀ।
ਸੋ ਲਗਾਤਾਰ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉੱਥੇ ਜੇਕਰ ਸਵਾਮੀਨਾਥਨ ਰਿਪੋਰਟ ਦੀ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਵੀ ਕਿਸਾਨ ਨੇ ਜਿਹੜੇ ਲੰਬੇ ਸਮੇਂ ਤੋਂ ਡਿਮਾਂਡ ਕਰਦੇ ਆ ਰਹੇ ਨੇ ਕਿ ਸਵਾਮੀਨਾਥਨ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ, ਪਰ ਲਗਾਤਾਰ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਤੇ ਇਸ ਤਰ੍ਹਾਂ ਦਾ ਫੈਸਲਾ ਕਿਸੇ ਵੀ ਸਰਕਾਰ ਵੱਲੋਂ ਨਹੀਂ ਲਿਆ ਗਿਆ। ਤੇ ਦੂਜੇ ਪਾਸੇ ਹੁਣ ਵੱਡੀ ਸਮੱਸਿਆ ਜਿਹੜੀ ਕਿਸਾਨਾਂ ਦੇ ਵੱਲੋਂ ਕਿਸਾਨਾਂ ਨੂੰ ਇਹ ਪੇਸ਼ ਆ ਰਹੀ ਹੈ, ਜੋ ਕੇਂਦਰ ਵੱਲੋਂ ਤਿੰਨ ਖੇਤੀ ਕਾਨੂੰਨ ਲਿਆਂਦੇ ਗਏ ਨੇ, ਉਸ ਤੇ ਹੁਣ ਕਿਸਾਨ ਲਗਾਤਾਰ ਉਸ ਨੂੰ ਰੱਦ ਕਰਨ ਦੀ ਡਿਮਾਂਡ ਤੇ ਡਟੇ ਹੋਏ ਨੇ। ਸੋ ਇਸ ਬੁਲਟਨ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਆਗਿਆ, ਧੰਨਵਾਦ।